26 ਜਨਵਰੀ ਨੂੰ ਲੈ ਕੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਚਲਾਇਆ ਗਿਆ ਸਰਚ ਅਭਿਆਨ।
पहुंचने की संभावना है।
ਅੱਜ 26 ਜਨਵਰੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਕੀ ਕਹਿਣਾ ਹੈ?
ਸਾਡੇ ਡੀਜੀਪੀ, ਸਪੈਸ਼ਲ ਡੀਜੀਪੀ ਵੱਲੋਂ ਸਪੈਸ਼ਲ ਦਿਸ਼ਾ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਚੈਕਿੰਗ ਦੇ ਸੰਬੰਧ ਵਿੱਚ। 26 ਜਨਵਰੀ ਤੇ ਅਯੋਧਿਆ ਜਿਹੜਾ ਉੱਥੇ ਚੱਲ ਰਿਹਾ ਰਾਮਨੌਮੀ ਦਾ, ਉਹਦੇ ਸੰਬੰਧ ਵਿੱਚ ਲਗਾਤਾਰ ਜਿਹੜੀ ਆ ਉਹ ਚੈਕਿੰਗ ਜਾਰੀ ਆ ਕਿ ਕੋਈ ਸਪੈਸ਼ਲ ਟ੍ਰੇਨਾਂ ਵੀ ਸ਼ਾਇਦ ਜਿਹੜੀਆਂ ਉਹ ਚੱਲਣਗੀਆਂ, ਜਿਹਦਾ ਕਰਕੇ ਬਹੁਤ ਜ਼ਿਆਦਾ ਮਜ਼ਬੂਤ ਜਿਹੜੇ ਸਬੰਧ ਆ ਅਸੀਂ ਕੀਤੇ ਹੋਏ ਨੇ।
ਕਿੰਨੇ ਕਿੰਨੇ ਜਵਾਨਾਂ ਨੂੰ ਸਟੇਸ਼ਨ ਤੇ ਤੈਨਾਤ ਕੀਤਾ ਗਿਆ?
ਇੱਕ ਸ਼ਿਫਟ ਵਿੱਚ ਜੀਆਰਪੀ ਦੇ 22 ਬੰਦੇ ਜਿਹੜੇ ਆ ਡਿਊਟੀ ਤੇ ਤੈਨਾਤ ਨੇ, ਉਹਦੇ ਨਾਲ ਆਰਪੀਐਫ ਵੀ ਆ ਤੇ ਡਿਸਟ੍ਰਿਕਟ ਪੁਲਿਸ, ਥਾਣਾ ਸਿਵਲ ਲਾਈਨ ਐਸਐਚਓ ਵੀ ਸਮੇਂ-ਸਮੇਂ ਤੇ ਸਵੇਰੇ ਸ਼ਾਮ ਜਿਹੜੇ ਚੈਕਿੰਗ ਕਰਦੇ ਰਹਿੰਦੇ ਆ।
ਬਲਵੀਰ ਜੀ, ਜਦੋਂ ਵੀ ਇਹੋ ਜਿਹਾ 26 ਜਨਵਰੀ ਜਾਂ 15 ਅਗਸਤ ਹੁੰਦੀ ਹੈ, ਹਮੇਸ਼ਾ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੁੰਦਾ ਵਾ। ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਜਾਗਰੂਕ ਕਰਨ ਲਈ ਕੀ ਕੀਤਾ ਜਾ ਰਿਹਾ?
ਬਿਲਕੁਲ, ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਕੋਈ ਵੀ ਜਿਹੜੀ ਚੀਜ਼ ਆ, ਅਗਰ ਕੋਈ ਬੈਗ, ਟਰਾਂਜਿਸਟਰ ਵਗੈਰਾ ਕੋਈ ਵੀ ਚੀਜ਼ ਕੋਈ ਪਈ ਮਿਲਦੀ ਆ ਲਵਾਰਸ ਹਾਲਤ ਵਿੱਚ, ਤੇ ਉਹਨੂੰ ਚੈੱਕ ਕਰਨਾ ਕੀਤਾ ਜਾਵੇ। ਜੀਆਰਪੀ ਨੂੰ, ਆਰਪੀਐਫ ਨੂੰ ਤੁਰੰਤ, ਜਿਹੜੇ ਮੁਲਾਜ਼ਮ ਮੌਕੇ ਤੇ ਖੜੇ ਨੇ, ਉਹਨਾਂ ਨੂੰ ਇਤਲਾਹ ਦਿੱਤੀ ਜਾਵੇ ਕਿ ਉਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਮੌਕੇ ਤੇ ਹੀ ਫੈਸਲਾ ਲਿਆ ਜਾ ਸਕੇ ਜੀਆਰਪੀ ਮੁਲਾਜ਼ਮ ਨੂੰ।
ਠੀਕ।